ਗੁਰ ਪਿਆਰੀ ਗੁਰ ਸਵਾਰੀ ਸਾਧ ਸੰਗਤ, ਧੰਨਤਾ ਦੇ ਯੋਗ ਹੋ ਜੋ ਅੰਮ੍ਰਿਤ ਵੇਲੇ ਗੁਰੂ ਘਰ ਵਿਖੇ ਹਾਜ਼ਰੀਆਂ ਭਰ ਰਹੇ ਹੋ। ਘਰ ਬਾਹਰ ਤੇਰਾ ਭਰਵਾਸਾ, ਤੂੰ ਜਨ ਕੇ ਹੈ ਸੰਗ। ਕਰ ਕਿਰਪਾ ਪ੍ਰੀਤਮ ਪ੍ਰਭ ਆਪਣੇ ਨਾਮ ਜਪੋ ਹਰ ਰੰਗ। ਇਹ ਵਿਚਾਰ ਕਿਤੇ ਬਣ ਜਾਏ ਕਿ ਮਾਲਕ ਤੂੰ ਸਾਡੇ ਅੰਗ ਸੰਗ ਹੈ। ਸੋ ਇੱਕ ਗੁਰਸਿੱਖੀ ਦੇ ਵਿੱਚ ਭਾਵਨਾ ਵਾਲੇ ਹੋਏ ਨੇ, ਉਹਨਾਂ ਨੇ ਆਖਿਆ ਜੇਕਰ ਬੰਦਾ ਪਰਮਾਤਮਾ ਦੇ ਪਰਮਾਰਥ ਵਾਲੇ ਪਾਸੇ ਸਹਿਜੇ ਸਹਿਜੇ ਵੀ ਤੁਰਿਆ ਜਾਏ, ਹੌਲੀ ਹੌਲੀ ਵੀ ਤੁਰਿਆ ਜਾਏ, ਉਹ ਦਿਨ ਦੂਰ ਨਹੀਂ ਜਦੋਂ ਅਕਾਲ ਪੁਰਖ ਪਰਮਾਤਮਾ ਦੀ ਪ੍ਰਾਪਤੀ ਹੋ ਜਾਏਗੀ। ਕਈ ਜਿਹੜੇ ਨੇ ਭਾਵਨਾ ਕਰਕੇ ਅੰਮ੍ਰਿਤ ਵੇਲੇ ਨੇਮ ਦੇ ਨਾਲ ਜੁੜਦੇ ਨੇ, ਨੇਮ ਕਰਕੇ ਸਾਰਾ ਦਿਨ ਉਸ ਅਕਾਲ ਪੁਰਖ ਪਰਮਾਤਮਾ ਦੀ ਯਾਦ ਵਿੱਚ ਗੁਜ਼ਾਰਨਾ ਬਹੁਤ ਔਖਾ ਹੈ। ਸਾਧ ਸੰਗਤ, ਆਠ ਪਹਿਰ ਸਲਾਹੇ ਸਿਰਜਣ ਹਾਰ ਤੂੰ। ਅੱਠ ਪਹਿਰ ਉਸ ਪਰਮਾਤਮਾ ਨੂੰ ਚੇਤੇ ਰੱਖਣਾ, ਪਰ ਅੱਜ ਅੱਠਾਂ ਪਹਿਰਾਂ ਦੀ ਤਾਂ ਗੱਲ ਵੀ ਬਹੁਤ ਦੂਰ ਦੀ ਹੈ। ਸਾਧ ਸੰਗਤ, ਕੁਛ ਘੜੀਆਂ, ਕੁਛ ਸਮਾਂ ਬੰਦੇ ਕੋਲ ਟਾਈਮ ਨਹੀਂ ਹੈ, ਵਕਤ ਨਹੀਂ ਹੈ ਕਿ ਰੱਬ ਦੇ ਵਿਚਾਰ ਸਰਵਣ ਕੀਤੀ ਜਾਏ ਜਾਂ ਪਰਮਾਤਮਾ ਨੂੰ ਯਾਦ ਕੀਤਾ ਜਾਏ। ਅੱਜ ਸਾਡੇ ਕੋਲ ਸਮਾਂ ਹੀ ਨਹੀਂ, ਬਾਕੀ ਹਰੇਕ ਕੰਮਾਂ ਵਾਲੇ ਬੰਦੇ ਕੋਲ ਸਮਾਂ ਹੈ। ਉਹ ਵੀ ਰੂਹਾਂ ਨੇ ਜਿਹੜੀਆਂ ਗੁਰੂ ਘਰ ਆ ਹੀ ਨਹੀਂ ਰਹੀਆਂ। ਉਹਨਾਂ ਦੇ ਸ੍ਰੇਸ਼ਟ ਭਾਗ, ਚੰਗੇ ਭਾਗ ਨੇ ਜਿਹੜੇ ਗੁਰੂ ਘਰ ਵਿਖੇ ਅੰਮ੍ਰਿਤ ਵੇਲੇ ਨਤਮਸਤਕ ਹੋ ਜਾਂਦੇ ਨੇ। ਸਹਿਜੇ ਸਹਿਜੇ ਹੌਲੀ ਹੌਲੀ ਉਹ ਆਪਣੇ ਮਾਰਗ ਤੇ ਤੁਰੇ ਰਹਿਣਗੇ ਤਾਂ ਉਹ ਦਿਨ ਦੂਰ ਨਹੀਂ ਜਦੋਂ ਪਰਮਾਤਮਾ ਦੀ ਪ੍ਰਾਪਤੀ ਹੈ। ਕਿਉਂਕਿ ਰੱਬ ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਅਸਲ 'ਚ ਸਾਡਾ ਸਭਨਾਂ ਦਾ ਮਾਤਾ ਪਿਤਾ ਉਹ ਪਰਮਾਤਮਾ ਅਕਾਲ ਪੁਰਖ ਹੈ।
ਸੋ ਉਹਨੂੰ ਤਾਂ ਪਤਾ ਹੈ ਕਿ ਕਿਹੜਾ ਕਦੋਂ ਜਾਗ ਰਿਹਾ ਹੈ, ਕਦੋਂ ਗੁਰੂ ਘਰ ਵਿਖੇ ਆ ਰਿਹਾ ਹੈ, ਕਿਹੜੀ ਵਿਚਾਰ ਉਹਦੇ ਹਿਰਦੇ ਵਿੱਚ ਚੱਲ ਰਹੀ ਹੈ। ਹੁਣ ਜਦੋਂ ਅਸੀਂ ਅੰਮ੍ਰਿਤ ਵੇਲੇ ਗੁਰੂ ਘਰ ਦੀਆਂ ਹਾਜ਼ਰੀਆਂ ਭਰਾਂਗੇ, ਅੰਮ੍ਰਿਤ ਵੇਲੇ ਨੇਮ ਕਰਾਂਗੇ, ਪੂਰਾ ਦਿਨ ਮਾਲਕ ਦੀ ਯਾਦ ਦੇ ਵਿੱਚ ਕੋਈ ਸ਼ਬਦ ਲੈ ਲਈਏ, ਵੱਖਰੇ ਵੱਖਰੇ ਤਰੀਕੇ ਨੇ ਜੀ ਰੱਬ ਨੂੰ ਯਾਦ ਕਰਨ ਦੇ। ਕੋਈ ਆਪ ਜੀ ਨੂੰ ਸ਼ਬਦ ਆਉਂਦਾ ਹੋਵੇ, ਮਨ ਵਿੱਚ ਉਹੀ ਜਪੀ ਜਾਓ, ਉਹ ਵੀ ਸਿਮਰਨ ਹੈ, ਉਹ ਵੀ ਯਾਦ ਹੈ ਪਰਮਾਤਮਾ ਦੀ। ਕੋਈ ਨਹੀਂ ਪੜ੍ਹਿਆ ਹੋਇਆ, ਉਹਦੇ ਵਾਸਤੇ ਮੂਲ ਮੰਤਰ ਹੈ, ਗੁਰਮੰਤਰ ਹੈ, ਕੋਈ ਇੱਕ ਤੁਕ ਤਾਂ ਯਾਦ ਹੋ ਹੀ ਜਾਂਦੇ। ਪੁਰਾਣਾ ਸਮਾਂ ਇੱਦਾਂ ਦਾ ਸੀ, ਪੜ੍ਹੇ ਲਿਖੇ ਲੋਕੀ ਘੱਟ ਸਨ, ਪਰ ਗੁਰਬਾਣੀ ਕੰਠ ਕਰ ਲੈਂਦੇ ਸਨ। ਕਿਸ ਤਰ੍ਹਾਂ? ਸੁਣ ਸੁਣ ਕੇ, ਸਰਵਣ ਕਰ ਕਰਕੇ, ਬਾਰ-ਬਾਰ ਸੁਣੀ ਜਾਣਾ, ਬਾਰ-ਬਾਰ ਸੁਣੀ ਜਾਣਾ, ਉਹ ਤੁਕਾਂ ਹਿਰਦੇ ਵਿੱਚ ਵਹਿ ਜਾਂਦੀਆਂ। ਜਿਸ ਤਰ੍ਹਾਂ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਹ ਤੁਕਾਂ ਹਰੇਕ ਦੇ ਮਨ ਵਿੱਚ ਨੇ, ਹਿਰਦੇ ਵਿੱਚ ਵਸੀਆਂ ਹੋਈਆਂ ਨੇ। ਤਾਂ ਜਿਸ ਵੇਲੇ ਇਹ ਤੁਕਾਂ ਵੀ ਬੰਦਾ ਪੜ੍ਹੀ ਜਾਵੇ ਨਾ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਦਿਆਲ ਪੁਰਖ ਮਿਹਰਬਾਨਾ ਹਰਿ ਨਾਨਕ ਸਾਚ ਵਖਾਨਾ। ਸ਼ਬਦ ਦੀ ਪਰਮਤਾ ਹੈ, ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਸ਼ਬਦ ਦੀ ਵਿਚਾਰ ਕਾਫੀ ਪਾਤਸ਼ਾਹ ਨੇ ਜਿਹੜੀ ਹੈ ਉੱਤਮ ਬਖਸ਼ਿਸ਼ ਕੀਤੀ। ਪਰ ਜੇਕਰ ਤੂੰ ਆਹੀ ਤੁਕਾਈ ਵਸਾ ਲੈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਜਿਸ ਤਰ੍ਹਾਂ ਹੀ ਕਹਿ ਦੇ ਅੰਮ੍ਰਿਤ ਵੇਲਾ ਵਡਿਆਈ ਵਿਚਾਰ, ਕਰਮੀ ਆਵੇ ਕਪੜਾ ਨਦਰੀ ਮੋਖ ਦੁਆਰ। ਜੇ ਇਤਨਾ ਹੀ ਕਹਿ ਦੇ ਕਿ ਓੰਕਾਰ ਸਤਿਗੁਰ ਪ੍ਰਸਾਦ, ਤਾਂ ਵੀ ਤਾਂ ਮਾਲਕ ਦੀ ਉਸਤਤ ਤੂੰ ਕਰ ਰਿਹਾ ਭਲਿਆ। ਉਹਨਾਂ ਨਾਲੋਂ ਤਾਂ ਚੰਗਾ ਹੈ ਜਿਹੜੇ ਦਿਨ ਰਾਤ ਦਲਿੱਦਰੀ ਬਣ ਕੇ ਨਾਟਕ ਚੇਟਕ ਦੇ ਵਿੱਚ ਆਪਣਾ ਜੀਵਨ, ਆਪਣਾ ਸਮਾਂ ਬਰਬਾਦ ਕਰ ਰਹੇ ਨੇ। ਉਹਨਾਂ ਨਾਲੋਂ ਤਾਂ ਤੂੰ ਕਿਤਨਾ ਚੰਗਾ, ਤੂੰ ਇੱਕ ਤੁਕ ਹੀ ਪੜ੍ਹ ਰਿਹਾ, ਤੇਰੇ ਵਾਸਤੇ ਉਹੀ ਬਹੁਤ ਹੈ। ਵਿਚਾਰ ਉਹੀ ਚੱਲ ਰਹੀ ਹੈ, ਸਹਿਜੇ ਸਹਿਜੇ ਤੁਰੰਤ ਕਿ ਤੂੰ ਪਰਮਾਤਮਾ ਵਾਲੇ ਪਾਸੇ ਹੌਲੀ ਹੌਲੀ ਤੁਰਿਆ ਚੱਲ, ਰੱਬ ਆਪੇ ਰਹਿਮਤ ਕਰੇਗਾ। ਜਿਸ ਤਰ੍ਹਾਂ ਇੱਕ ਵਿਅਕਤੀ ਮਹਾਂਪੁਰਸ਼ਾਂ ਕੋਲ ਗਿਆ, ਆਖਣ ਲੱਗਾ, ਮਹਾਂਪੁਰਸ਼ੋ ਮੇਰੇ ਤੇ ਰਹਿਮਤ ਕਰੋ, ਕਿਰਪਾ ਕਰੋ, ਮੈਂ ਵੀ ਤੁਹਾਡੇ ਵਾਂਗੂ ਮਹਾਂਪੁਰਸ਼ ਬਣ ਜਾ, ਸਤਿਪੁਰਸ਼ ਬਣ ਜਾ, ਕਿ ਮੇਰੀ ਵੀ ਵਿਚਾਰ ਇੱਦਾਂ ਦੀ ਬਣ ਜਾਏ, ਕਿਤੇ ਮੈਂ ਵੀ ਨਾਮ ਜਪਣ ਲੱਗ ਪਾਂ। ਉਹਦੇ ਵਾਸਤੇ ਭਲਿਆ ਤੈਨੂੰ ਪਤਾ ਨਹੀਂ ਕਿਤਨੇ ਕੁ ਜਨਮ ਲੈਣੇ ਪੈਣੇ। ਉਹ ਮਹਾਂਪੁਰਸ਼ ਆਖਣ ਲੱਗੇ, ਉਹ ਸਾਧੂ ਨੇ ਆਖ ਦਿੱਤਾ, ਇਹ ਸਾਡਾ ਪਤਾ ਨਹੀਂ ਕਿਤਨੇ ਚਿਰਾਂ ਦਾ ਤਪ ਹੈ, ਤਾਂ ਸਾਨੂੰ ਮਾਨਸ ਜਿਹੜਾ ਹੈ ਅਸੀਂ ਇੱਥੇ ਆ ਕਰਕੇ ਸੰਸਾਰ ਵਿੱਚ ਸਾਧੂ ਦੇ ਰੂਪ ਵਿੱਚ ਪ੍ਰਗਟ ਹੋਏ ਹਾਂ। ਇਸ ਤਰ੍ਹਾਂ ਹੀ ਕਹਿ ਦਿੱਤਾ ਜਾਂਦਾ ਨਾ ਕਿ ਪਤਾ ਨਹੀਂ ਕਿਤਨੇ ਕੁ ਤਪ ਦੀ ਲੋੜ ਹੈ, ਕਿਤਨਾ ਕੋਈ ਚਾਹੀਦਾ ਹੈ, ਫਿਰ ਬੰਦਾ ਮਹਾਂਪੁਰਸ਼ ਗੁਰੂ ਪੀਰ ਬਣਦਾ ਹੈ। ਪਰ ਨਹੀਂ ਸਾਧ ਸੰਗਤ, ਗੁਰੂ ਨਾਨਕ ਪਾਤਸ਼ਾਹ ਨੇ ਬਾਬੇ ਲਹਿਣੇ ਤੇ ਕਿਰਪਾ ਕੀਤੀ, ਭਾਈ ਲਹਿਣੇ ਤੇ ਕਿਰਪਾ ਕੀਤੀ, ਜਿਹੜੇ ਪਹਿਲਾਂ ਕਰਮ ਕਾਂਡਾਂ ਵਿੱਚ ਇਤਨਾ ਕੁ ਗਲਤਾਨ ਸਨ ਕਿ ਉੱਥੇ ਜਾ ਕੇ ਨੱਚਿਆ ਵੀ ਕਰਦੇ ਸਨ, ਸਾਰੇ ਦੰਦ ਪਖੰਡ ਜਿਹੜੇ ਹਨ ਬਾਬਾ ਲਹਿਣਾ ਜੀ ਕਰਿਆ ਕਰਦੇ ਸਨ। ਵੈਸ਼ਨੋ ਦੇਵੀ ਵੀ ਜਾਇਆ ਕਰਦੇ ਸਨ, ਮਾਤਾ ਦੀ ਪੂਜਾ, ਪੱਥਰਾਂ ਦੀ ਪੂਜਾ ਕਰਿਆ ਕਰਦੇ ਸਨ। ਕਿ ਉਹਨਾਂ ਦਾ ਹੁਣ ਪਿੱਛੇ ਦਾ ਤਪ ਦੇਖੀਏ ਤਾਂ ਆ ਤਪ ਤਾਂ ਆਹੀ ਚੀਜ਼ਾਂ ਕਰਨ ਵਾਸਤੇ ਸੀ ਨਹੀਂ ਸਰ। ਹੁਣ ਜਦੋਂ ਪੂਰਾ ਗੁਰੂ ਮਿਲ ਜਾਂਦਾ ਹੈ ਫਿਰ ਵਿਚਾਰੇ ਬਦਲ ਜਾਂਦੇ ਨੇ, ਜੀਵਨ ਬਦਲ ਜਾਂਦਾ ਹੈ, ਪਲਟਾ ਆ ਜਾਂਦਾ ਹੈ, ਕੋਈ ਮੰਨੇ ਚਾਹੇ ਨਾ ਮੰਨੇ। ਪਰ ਗੁਰੂ ਨਾਨਕ ਪਾਤਸ਼ਾਹ ਦੇ ਕੋਲ ਬਾਬਾ ਲਹਿਣਾ ਕਰਤਾਰਪੁਰ ਦੀ ਧਰਤੀ ਤੇ ਆਇਆ, ਪਹਿਲੀ ਵਾਰ ਦੀਦਾਰੇ ਕੀਤੇ। ਉੱਦਾਂ ਸੋਭਾ ਤਾਂ ਸੁਣੀ ਹੋਏਗੀ ਪਰ ਕਦੇ ਗਿਆ ਨਹੀਂ। ਇਹ ਉਹਨਾਂ ਵਾਸਤੇ ਨੇ ਜਿਹੜਿਆਂ ਨੇ ਗੁਰੂ ਗ੍ਰੰਥ ਸਾਹਿਬ ਬਾਰੇ ਸੁਣਿਆ ਤਾਂ ਹੈ, ਗੁਰੂ ਘਰ ਵਾਸਤੇ ਸੁਣਿਆ ਤਾਂ ਹੈ, ਪਰ ਜਾਂਦੇ ਹੀ ਨਹੀਂ, ਗੁਰੂ ਘਰ ਨਮਸਕਾਰ ਕਰਨ ਵਾਸਤੇ ਨਹੀਂ ਆਉਂਦੇ। ਭਲਿਓ ਜਾਣਾ ਪੈਣਾ ਹੈ। ਬਾਬੇ ਲਹਿਣੇ ਨੇ ਪਹਿਲਾਂ ਸੁਣਿਆ ਬਹੁਤ ਸੀ ਗੁਰੂ ਨਾਨਕ ਪਾਤਸ਼ਾਹ ਬਾਰੇ, ਪਰ ਕਦੀ ਗਿਆ ਨਹੀਂ ਸੀ ਸੰਗਤ 'ਚ। ਹੁਣ ਸੰਗਤ 'ਚ ਨਹੀਂ ਆਏਗਾ ਤਾਂ ਕਿਰਪਾ ਰਹਿਮਤ ਕਿੱਦਾਂ ਹੋਏਗੀ, ਗੁਰੂ ਦੀ ਨਜ਼ਰ ਕਿੱਦਾਂ ਹੋਏਗੀ? ਗੁਰੂ ਵੀ ਨੂੰ ਪਤਾ ਲੱਗੇ ਨਾ ਮੇਰਾ ਸਿੱਖ ਮੇਰੇ ਦਰ 'ਤੇ ਆ ਰਿਹਾ ਹੈ, ਕੋਈ ਮੰਗ ਕਰ ਰਿਹਾ ਹੈ। ਇਸ ਵਾਸਤੇ ਸਾਨੂੰ ਗੁਰੂ ਦੇ ਦਰ 'ਤੇ ਜਾਣਾ ਹੀ ਪੈਣਾ। ਜਿਸ ਤਰ੍ਹਾਂ ਜੇ ਦੁਨਿਆਵੀ ਉਦਾਹਰਨ ਲੈਣੀ ਹੋਵੇ, ਕੋਈ ਅਸੀਂ ਚੀਜ਼ ਲੈਣੀ ਹੈ ਤਾਂ ਸਾਨੂੰ ਬਾਜ਼ਾਰ ਦੇ ਵਿੱਚੋਂ ਘਰ ਦਾ ਰਸਤ ਪਾਣੀ ਵਾਸਤੇ, ਸੌਦੇ ਵਾਸਤੇ ਜਾਣਾ ਹੀ ਪੈਣਾ, ਸਾਨੂੰ ਹੀ ਜਾਣਾ ਪੈਣਾ। ਦੁਕਾਨ ਥੋੜ੍ਹੀ ਤੁਰ ਕੇ ਸਾਡੇ ਘਰ ਆ ਜਾਣੀ, ਸਾਨੂੰ ਜਾਣਾ ਹੀ ਪੈਣਾ। ਚਲੋ ਜੇ ਦੁਕਾਨ ਵੀ ਸਾਡੇ ਘਰ ਆ ਜਾਵੇ, ਜਿਸ ਤਰ੍ਹਾਂ ਫੇਰੀਆਂ ਲਾਉਂਦੇ ਨੇ, ਆਪ ਜੀ ਕਹੋਗੇ ਬਾਬਾ ਜੀ ਅੱਜ ਕੱਲ੍ਹ ਤਾਂ ਦੁਕਾਨ ਵੀ ਆ ਰਹੀ ਹੈ, ਅਸੀਂ ਆਲਸੀ ਹੋ ਗਏ ਹਾਂ, ਸਾਡੇ ਘਰ ਪਹੁੰਚ ਰਹੇ ਨੇ ਜੀ, ਸਾਡੇ ਘਰ ਪਹੁੰਚ ਰਹੇ ਨੇ, ਬਾਹਰ ਹੋਕਾ ਦੇ ਰਹੇ ਨੇ, ਭਾਈ ਆਹ ਚੀਜ਼ ਲੈ ਲਓ। ਤਾਂ ਜੇ ਬੰਦਿਆ ਤੂੰ ਘਰੋਂ ਹੀ ਬਾਹਰ ਨਾ ਨਿਕਲੇ, ਉਹ ਚੀਜ਼ ਕਿੱਦਾਂ ਤੈਨੂੰ ਪ੍ਰਾਪਤ ਹੋਏਗੀ? ਹੁਣ ਹੁਣ ਘਰੇ ਦੇਣ ਥੋੜ੍ਹੀ ਆਉਣਾ, ਜੇ ਘਰੇ ਦੇਣ ਆ ਗਿਆ ਅਸੀਂ ਡਾਂਗ ਸੋਟਾ ਚੱਕ ਲੈਣਾ, ਤੂੰ ਸਾਡੇ ਘਰ ਕਿੱਦਾਂ ਵੜ ਗਿਆ? ਪਰ ਅਸੀਂ ਆਲਸੀ ਹੁੰਦੇ ਜਾ ਰਹੇ ਹਾਂ। ਜਦ ਤੱਕ ਅਸੀਂ ਆਪ ਘਰੋਂ ਬਾਹਰ ਨਹੀਂ ਜਾਂਦੇ ਉਹ ਚੀਜ਼ ਸਾਨੂੰ ਨਹੀਂ ਦੇਵੇਗਾ, ਜਦ ਤੱਕ ਅਸੀਂ ਉਹਨੂੰ ਆਵਾਜ਼ ਨਹੀਂ ਮਾਰਦੇ ਉਹ ਸਾਨੂੰ ਚੀਜ਼ ਨਹੀਂ ਦੇਵੇਗਾ। ਇਸੇ ਤਰ੍ਹਾਂ ਗੁਰੂ ਘਰ ਦੀ ਆਵਾਜ਼ ਤਾਂ ਸਾਨੂੰ ਸੁਣ ਰਹੀ ਹੈ, ਪਤਾ ਹੈ ਗੁਰੂ ਘਰ ਕਿੱਥੇ ਕੁ ਹੈ, ਪਰ ਭਲਿਆ ਤੈਨੂੰ ਗੁਰੂ ਦਰ ਜਾਣਾ ਪੈਣਾ, ਗੁਰੂ ਤੋਂ ਮੰਗ ਨਾਮ ਦੀ ਕਰਨੀ ਪੈਣੀ ਹੈ। ਅਸੀਂ ਇਤਨੇ ਕੋ ਆਲਸੀ ਹੋ ਗਏ ਕਿ ਮਾਫ਼ ਕਰਨਾ, ਗੁਰੂ ਘਰ ਵਾਸਤੇ ਦੋ ਮਿੰਟ ਵਾਸਤੇ ਸਾਡੇ ਕੋਲ ਸਮਾਂ ਹੀ ਨਹੀਂ ਹੈ। ਕਬੀਰ ਏਕ ਘੜੀ ਆਦਿ ਕਰੀ ਆਦਿ ਹੂੰ ਤੇ ਆਦ, ਭਗਤਨ ਸੇਤੀ ਗੋਸ਼ਟੇ ਜੋ ਕਿਨੋ ਸੋ ਲਾਭ।
ਕਬੀਰ ਸਾਹਿਬ ਬਾ ਕਮਾਲ ਤੁਕਾਂ ਨੇ, ਕਹਿੰਦੇ ਨੇ ਭਲਿਆ ਜੇ ਤੇ ਕੋ ਘੰਟਿਆਂ ਬੱਧੀ ਸਮਾਂ ਨਹੀਂ, ਪਹਿਰਾਂ ਬੱਧੀ ਸਮਾਂ ਨਹੀਂ, ਕਹਿੰਦੇ ਕੁਝ ਮਿੰਟ ਆਪਣੇ ਗੁਰੂ ਵਾਸਤੇ ਕੱਢ ਲਾ। ਇੱਕ ਘੜੀ ਚੌਵੀ ਮਿੰਟਾਂ ਦੀ, ਆਧੀ ਘੜੀ ਬਾਰਾਂ ਮਿੰਟ, ਆਧੀ ਹੂੰ ਤੇ ਆਧ ਛੇ, ਛੇ ਦਾ ਅੱਧ ਤਿੰਨ, ਕਹਿੰਦੇ ਤਿੰਨ ਮਿੰਟ ਦਾ ਸਮਾਂ ਕਿਤੇ ਰੱਬ ਦੇ ਪਿਆਰਿਆ ਤੂੰ ਕੱਢ ਲੈ ਗੁਰੂ ਵਾਸਤੇ। ਕਹਿੰਦੇ ਤੇਰਾ ਉਹ ਵੀ ਜੀਵਨ, ਉਹ ਵੀ ਸਮਾਂ ਜਿਹੜਾ ਨਾ ਤੇਰਾ ਸਮਾਂ ਕੱਢਿਆ ਹੋਇਆ ਤੇਰਾ ਲੇਖੇ ਵਿੱਚ ਲੱਗ ਜਾਏਗਾ। ਤਿੰਨ ਮਿੰਟ ਕਿਤਨੇ ਕੁ ਹੁੰਦੇ ਨੇ ਸੱਸ, ਤਿੰਨ ਮਿੰਟ। ਫਿਰ ਉਹ ਤਿੰਨ ਮਿੰਟ ਕੋਈ ਹੋਰ ਫੁਰਨਾ ਨਾ ਆਏ, ਤੇਰਾ ਮਨ ਕਿਤੇ ਹੋਰ ਹੀ ਨਾ ਭਟਕਦਾ ਰਹੇ, ਤੂੰ ਕਿਤੇ ਬਾਹਰ ਕਿਤੇ ਆਸਮਾਨ ਦੇਖ ਕੇ ਨਾ ਵਾਪਸ ਮੁੜ ਜਾਏ। ਕਈ ਕਰਦੇ ਨੇ ਨਾ ਇੱਦਾਂ, ਉਹਨੇ ਕੱਪੜੇ ਕਿੱਦਾਂ ਦੇ ਪਾਏ ਨੇ, ਥੱਲੇ ਨੂੰ ਦੇਖਣਾ, ਅੱਖ ਚੱਕ ਕੇ ਮਾੜੀ ਜਿਹੀ ਦੇਖ ਕੇ ਫਿਰ ਥੱਲੇ ਨੂੰ ਮੂੰਹ ਕਰ ਲੈਣਾ। ਸਾਡਾ ਧਿਆਨ ਤਾਂ ਕੱਪੜਿਆਂ 'ਚ ਹੀ ਰਹਿ ਗਿਆ। ਠੀਕ ਹੈ, ਕਿਸੇ ਨੇ ਪਾਏ ਨੇ, ਚੰਗੀ ਗੱਲ ਹੈ, ਪਰ ਸਾਡਾ ਧਿਆਨ ਜਿਹੜੀ ਗੱਲ ਸਰਵਣ ਕਰਨ ਵਾਸਤੇ ਆਏ ਹੈ ਨਾ, ਉਹਦੇ ਵਿੱਚ ਰਹਿਣਾ ਚਾਹੀਦਾ, ਉਹਦੇ ਵਿੱਚ ਰਹਿਣਾ ਚਾਹੀਦਾ। ਕੋਈ ਗੱਲ ਦੱਸੀ ਜਾ ਰਹੀ ਹੈ, ਉਹਦੇ ਵਿੱਚ ਰਹਿਣਾ ਚਾਹੀਦਾ। ਇਹ ਨਾ ਹੋਵੇ ਸਾਡਾ ਧਿਆਨ ਹੀ ਬਾਹਰ ਭਟਕਿਆ ਹੋਵੇ। ਤਾਂ ਹੁਣ ਉਹ ਚੀਜ਼ ਲੈਣ ਦੇ ਵਾਸਤੇ ਸਾਨੂੰ ਗੁਰੂ ਦੇ ਦਰ 'ਤੇ ਆਉਣਾ ਪਏਗਾ। ਹੌਲੀ ਹੌਲੀ ਜਦੋਂ ਇੱਦਾਂ ਦਾ ਕਰਮ ਕਰੀ ਜਾਵਾਂਗੇ, ਉਹ ਦਿਨ ਦੂਰ ਨਹੀਂ ਜਦੋਂ ਆਹ ਵਿਚਾਰ, ਆਹ ਤੁਕਾਂ ਜਿਹੜੀਆਂ ਮੇਰੇ ਪਾਤਸ਼ਾਹ ਨੇ ਉਚਾਰਨ ਕੀਤੀਆਂ ਅੱਜ ਦੇ ਹੁਕਮਨਾਮੇ ਦੇ ਵਿੱਚ। ਮਹਾਰਾਜ ਕਹਿੰਦੇ ਜੈ ਜੈ ਪੇਖੋਂ ਤੈ ਹਜੂਰ, ਦੂਰ ਕਤੋ ਨ ਜਾਈ, ਰਵ ਰਹਿਆ ਸਰਬਤਰ ਮੈਂ, ਮਨ ਸਦਾ ਧਿਆਈ। ਕਹਿੰਦੇ ਮੈਂ ਜਿੱਥੇ ਵੀ ਦੇਖਦਾ ਹਾਂ ਅਕਾਲ ਪੁਰਖ ਪਰਮਾਤਮਾ ਹੀ ਹੈ, ਜਿਹੜੀ ਜਗ੍ਹਾ ਦੇਖਦਾ ਹੈ ਉਹ ਪਰਮਾਤਮਾ ਹੈ, ਕਿਤੇ ਦੂਰ ਨਹੀਂ ਹੈ। ਦੂਰ ਕਤੋ ਨਾ ਜਾਈ, ਬੰਦਿਆ ਰੱਬ ਤੇਰੇ ਨਾਲੋਂ ਦੂਰ ਨਹੀਂ, ਤੂੰ ਹੀ ਆਪਣੇ ਕਰਮਾਂ ਕਰਕੇ ਰੱਬ ਤੋਂ ਦੂਰ ਹੈ। ਗੁਰੂ ਤੇਰੇ ਨਾਲੋਂ ਦੂਰ ਨਹੀਂ, ਗੁਰੂ ਤਾਂ ਤੈਨੂੰ ਆਵਾਜ਼ਾਂ ਮਾਰ ਰਿਹਾ ਹੈ। ਅੰਮ੍ਰਿਤ ਵੇਲੇ ਤੋਂ ਗੁਰੂ ਘਰ 'ਚ ਨੇਮ ਪ੍ਰਾਰੰਭ ਹੋ ਜਾਂਦਾ। ਗੁਰੂ ਤਾਂ ਆਖਦਾ ਹੈ ਭਲਿਆ ਤੂੰ ਗੁਰੂ ਘਰ ਆ, ਅੰਮ੍ਰਿਤ ਵੇਲਾ ਵਡਿਆਈ ਵਿਚਾਰ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਅੰਮ੍ਰਿਤ ਵੇਲੇ ਉੱਠ ਭਲਿਆ, ਉੱਠ ਕੇ ਗੁਰੂ ਦਰ ਜਾ, ਮਾਲਕ ਦੇ ਨਾਮ ਨੂੰ ਜਪ, ਗੁਰੂ ਤੇਰਾ ਜੀਵਨ ਸਵਾਰ ਦੇਵੇਗਾ। ਜਿਸ ਤਰ੍ਹਾਂ ਹੁਣ ਉਹ ਮਹਾਂਪੁਰਸ਼ਾਂ ਦੇ ਕੋਲ ਜਦੋਂ ਗਿਆ, ਉਹ ਆਖਣ ਲੱਗੇ ਇਤਨਾ ਸਮਾਂ ਚਾਹੀਦਾ, ਇਤਨਾ ਤਪ ਚਾਹੀਦਾ ਹੈ ਭਲਿਆ, ਤਾਂ ਤੂੰ ਮਹਾਂਪੁਰਸ਼ ਬਣੇਗਾ, ਤਾਂ ਤੂੰ ਸਾਧੂ ਬਣੇਗਾ। ਸ਼ੰਕਾ ਆ ਗਿਆ ਮਨ ਵਿੱਚ, ਫਿਰ ਨਾਮ ਜਪਣ ਦਾ ਫਾਇਦਾ ਹੀ ਕੋਈ ਨਹੀਂ। ਕਈਆਂ ਨੂੰ ਇੱਦਾਂ ਹੀ ਮੋੜ ਦਿੰਦੇ ਵਾਪਸ। ਤੁਹਾਡੇ ਕਰਮਾਂ ਤੇ ਨਹੀਂ ਅੰਮ੍ਰਿਤ ਦੀ ਦਾਤ, ਤਾਂ ਕਰਕੇ ਤੁਸੀਂ ਅੰਮ੍ਰਿਤ ਨਹੀਂ ਛਕ ਰਹੇ। ਹੁਣ ਬੰਦਾ ਸੋਚ ਲੈਂਦਾ ਭਾਈ ਮੇਰੇ ਕਰਮਾਂ 'ਚ ਹੀ ਨਸ਼ਾ ਲਿਖਿਆ, ਸ਼ਰਾਬ ਲਿਖੀ ਹੋਈ, ਮੈਨੂੰ ਅੰਮ੍ਰਿਤ ਦੀ ਕੀ ਲੋੜ।
ਮੈਂ ਤਾਂ ਜਿਹੜੀ ਚੀਜ਼ ਮੁਕਾਉਣ ਵਾਸਤੇ ਆਇਆ ਉਹਨੂੰ ਮੁਕਾਵਾਂ, ਮੈਂ ਤਾਂ ਨਸ਼ਾ ਮੁਕਾਉਣ ਵਾਸਤੇ ਆਇਆ ਸੰਸਾਰ ਤੋਂ। ਭਲਿਆ ਤੇਰੇ ਪੀਣ ਦੇ ਨਾਲ ਰੱਜ ਰੱਜ ਬੋਤਲਾਂ ਪੀ, ਪਰ ਤਾਂ ਵੀ ਨਸ਼ਾ ਨਹੀਂ ਮੁੱਕੇਗਾ, ਆਪਣਾ ਸਰੀਰ ਬਰਬਾਦ ਕਰ ਲਏਗਾ, ਜੀਵਨ ਬਰਬਾਦ ਹੋ ਜਾਏਗਾ। ਉਹਨੇ ਵੀ ਇਸੇ ਤਰ੍ਹਾਂ ਸੋਚ ਲਿਆ। ਸਾਨੂੰ ਵੀ ਕਹਿ ਦਿੱਤਾ ਜਾਂਦਾ, ਭਾਈ ਤੁਹਾਡਾ ਅਜੇ ਜੀਵਨ ਨਹੀਂ, ਤੁਹਾਡੇ ਅਜੇ ਉਹ ਤਪ ਨਹੀਂ ਹੈ ਕਿ ਤੁਸੀਂ ਅੰਮ੍ਰਿਤ ਦੀ ਦਾਤ ਲੈ ਲਓ। ਉਹ ਬੰਦੇ ਨਿਰਾਸ਼ ਹੀ ਹੋਈ ਜਾ ਰਹੇ, ਗੁਰੂ ਘਰ ਨਾਲੋਂ ਟੁੱਟੀ ਜਾ ਰਹੇ। ਤੁਸੀਂ ਬਾਣੀ ਨਹੀਂ ਪੜ੍ਹ ਸਕਦੇ, ਉਹ ਟੁੱਟੀ ਜਾ ਰਹੇ ਨੇ। ਸਾਡਾ ਕੰਮ ਸੀ ਜੋੜਨਾ, ਗੁਰੂ ਦੇ ਨਾਲ ਜੋੜਨਾ। ਇੱਕ ਗੁਰਸਿੱਖ ਵੀ, ਕੋਈ ਇੱਕ ਵਿਅਕਤੀ ਵੀ ਤੁਹਾਡੇ ਕਰਕੇ ਗੁਰੂ ਦੇ ਨਾਲ ਜੁੜ ਜਾਏ, ਰੱਬ ਦਾ ਨਾਮ ਜਪਣ ਲੱਗ ਪਏ, ਅੰਮ੍ਰਿਤ ਦੀ ਦਾਤ ਲੈ ਲੈ, ਸਮਝ ਲਾਂ ਤੁਹਾਡਾ ਜੀਵਨ ਸਫਲ ਹੈ। ਇੱਕ ਵਿਅਕਤੀ ਵੀ ਜੁੜ ਜਾਏ, ਕਿ ਤੁਹਾਡੀ ਵਿਚਾਰ ਸੁਣ ਕੇ ਕੋਈ ਇੱਕ ਵਿਅਕਤੀ ਵੀ ਗੁਰੂ ਦੇ ਲੜ ਲੱਗ ਜਾਏ ਨਾ, ਤੁਹਾਡਾ ਜੀਵਨ ਸਫਲ ਹੈ। ਪਾਤਸ਼ਾਹ ਆਖਦੇ ਨਾ, ਆਪ ਜਪੇ ਅਵਰਾ ਨਾਮ ਜਪਾਵੇ। ਗੁਰਸਿੱਖ ਇਸ ਤਰ੍ਹਾਂ ਦਾ ਚਾਹੀਦਾ ਕਿ ਆਪ ਵੀ ਜਪੇ, ਹੋਰਨਾਂ ਵੀ ਰੱਬ ਦੇ ਨਾਲ ਜੋੜੇ। ਇਹ ਜਦੋਂ ਹਰੇਕ ਗੁਰਸਿੱਖ ਇਹ ਵਿਚਾਰ ਲੈ ਕੇ ਤੁਰੇਗਾ ਨਾ, ਜਿਸ ਤਰ੍ਹਾਂ ਕੋਈ ਸੌਦਾ ਵੇਚਣ ਵਾਲਾ ਕੋਈ ਲਏ ਚਾਹੇ ਨਾ ਲਏ, ਉਹਦਾ ਕੰਮ ਹੈ ਹੋਕਾ ਦੇਣਾ। ਗੁਰਸਿੱਖ ਇੱਦਾਂ ਦਾ ਹੋਣਾ ਚਾਹੀਦਾ, ਉਹਦਾ ਕਾਰਜ ਹੈ ਹੋਕਾ ਦੇਣਾ। ਕੋਈ ਅੰਮ੍ਰਿਤ ਦੀ ਦਾਤ ਲਏ ਨਾ ਲਏ, ਕੋਈ ਗੁਰੂ ਘਰ ਆਏ ਨਾ ਆਏ, ਪਰ ਉਹਦਾ ਕਾਰਜ ਹੈ ਹੋਕਾ ਦੇਣਾ। ਗੁਰਸਿੱਖ ਅਸਲੀ 'ਚ ਹੈ ਹੀ ਉਹ। ਇਹ ਤਾਂ ਗੁਰੂ ਨਾਨਕ ਪਾਤਸ਼ਾਹ ਨੇ ਚਾਰ ਉਦਾਸੀਆਂ ਕਰਕੇ ਸਮਝਾਇਆ ਨਾ ਕਿ ਪ੍ਰਚਾਰ ਭਲਿਓ ਇੱਦਾਂ ਹੋਏਗਾ, ਘਰੇ ਬੈਠੇ ਕੋਈ ਪ੍ਰਚਾਰ ਨਹੀਂ ਹੋਏਗਾ। ਅਸੀਂ ਆਖਦੇ ਹਾਂ ਜੀ ਉਹ ਕਮੇਟੀਆਂ ਕੁਛ ਨਹੀਂ ਕਰਦੀਆਂ, ਅਸੀਂ ਆਖਦੇ ਹਾਂ ਉਹ ਕੁਛ ਨਹੀਂ ਕਰਦੇ, ਗੁਰੂ ਘਰ 'ਚ ਦੀਵਾਨ ਨਹੀਂ ਸਜਦੇ। ਭਲਿਆ ਤੇਰਾ ਕੰਮ ਵੀ ਤਾਂ ਹੈ ਨਾ ਲੋਕਾਂ ਨੂੰ ਪ੍ਰੇਰਿਤ ਕਰਨਾ। ਅੱਜ ਸਾਡੇ ਵਿੱਚੋਂ ਗੁਰਸਿੱਖੀ ਵਾਲੇ ਰਾਹ 'ਤੇ ਕਿਉਂ ਘਟਦੇ ਜਾ ਰਹੇ, ਸਿੱਖ ਕਿਉਂ ਨਹੀਂ ਬਣਦੇ, ਅੰਮ੍ਰਿਤ ਦੀ ਦਾਤ ਕਿਉਂ ਨਹੀਂ ਲੈ ਰਹੇ? ਕਿਤੇ ਨਾ ਕਿਤੇ ਕਸੂਰ ਸਾਡਾ ਆਪਣਾ ਜਿਉਂ ਹੈ। ਦਾਸ ਨੂੰ ਇੱਕ ਵਾਰ ਵਿਅਕਤੀ ਮਿਲਿਆ, ਉਹ ਆਖਣ ਲੱਗਾ, ਬਾਬਾ ਜੀ ਸਾਰੇ ਈਸਾਈ ਬਣਦੇ ਜਾ ਰਹੇ, ਸਾਰੇ ਈਸਾਈ ਬਣ ਗਏ, ਸਿੱਖ ਜਿਹੜੇ ਨੇ ਉਹ ਵੀ ਉੱਧਰ ਨੂੰ ਜਾ ਰਹੇ ਨੇ, ਬਾਕੀ ਜਿਹੜੇ ਨੇ ਉਹ ਵੀ ਉੱਧਰ ਨੂੰ ਜਾ ਰਹੇ। ਤਾਂ ਮੈਂ ਇੱਕ ਗੱਲ ਆਖੀ, ਮੈਂ ਕਿਹਾ ਫਿਰ ਹੋਇਆ ਕੀ ਜੇ ਈਸਾਈ ਬਣ ਗਏ? ਚੰਗੀ ਗੱਲ ਹੈ ਜੇ ਬਣ ਰਹੇ। ਉਹ ਕਹਿੰਦਾ ਮੈਂ ਆਖਿਆ ਤੁਸੀਂ ਆਖੋਗੇ ਮਾੜਾ ਹੋ ਰਿਹਾ, ਤੁਸੀਂ ਆਖਦੇ ਚੰਗੀ ਗੱਲ। ਮੈਂ ਕਿਹਾ ਭਾਵੇਂ ਸਾਰੇ ਦੁਨੀਆ ਹੀ ਈਸਾਈ ਬਣ ਜਾਏ, ਚੰਗੀ ਗੱਲ ਹੈ। ਕੋਈ ਆਪਣੇ ਧਰਮ ਦਾ ਪ੍ਰਚਾਰ ਕਰ ਰਿਹਾ, ਕੋਈ ਈਸਾਈ ਬਣ ਰਹੇ ਨੇ, ਜਿਸ ਤਰ੍ਹਾਂ ਮਰਜ਼ੀ ਬਣ ਬਣ ਰਹੇ ਨੇ, ਉਹਨਾਂ ਦਾ ਪ੍ਰਚਾਰ ਕਰਨ ਦਾ ਤਰੀਕਾ ਹੈ, ਬਣ ਰਹੇ ਨੇ ਭਾਈ। ਫਿਰ ਸਾਨੂੰ ਕਾਹਲੀ ਆਪਣੇ 'ਚ ਕਮੀ ਮਹਿਸੂਸ ਹੋ ਰਹੀ ਹੈ? ਮੈਂ ਕਿਹਾ ਸਾਰੇ ਚਾਲੇ ਉੱਧਰ ਚਲੇ ਜਾਣ, ਕਿਉਂ ਹੋ ਰਿਹਾ ਹੈ ਇਸ ਤਰ੍ਹਾਂ? ਕਿਤੇ ਨਾ ਕਿਤੇ ਸਾਡੇ 'ਚ ਕਮੀ ਤਾਂ ਹੈ ਨਾ ਕਿ ਅਸੀਂ ਪ੍ਰਚਾਰ ਹੀ ਨਹੀਂ ਕੀਤਾ, ਅਸੀਂ ਗਰੀਬਾਂ ਨੂੰ ਸਾਂਭਿਆ ਹੀ ਨਹੀਂ। ਸਾਧ ਸੰਗਤ ਮਾਫ ਕਰਨਾ, ਅਸੀਂ ਲੋੜਵੰਦ ਨੂੰ ਸਾਂਭਿਆ ਹੀ ਨਹੀਂ। ਜਿਹੜਾ ਗੁਰੂ ਨਾਨਕ ਪਾਤਸ਼ਾਹ ਨੇ ਆਖਿਆ ਸੀ ਲੋੜਵੰਦ ਦੀ ਮਦਦ ਕਰਨੀ, ਦਸਵੰਧ ਤੇਰਾ ਤਾਂ ਸਫਲ ਹੋਏਗਾ ਜਦੋਂ ਲੋੜਵੰਦ ਦੀ, ਗਰੀਬ ਦੀ ਮਦਦ ਕਰੇਗਾ, ਉਹਨੂੰ ਆਪਣੇ ਨਾਲ ਲੈ ਕੇ ਤੁਰੇਗਾ। ਅਸੀਂ ਤਾਂ ਉਹਨਾਂ ਨੂੰ ਸਾਂਭਿਆ ਹੀ ਨਾ।
ਉਹਨਾਂ ਨੇ ਫਿਰ ਕੋਈ ਨਾ ਕੋਈ ਰਾਹ ਤਾਂ ਅਪਣਾਉਣਾ ਹੀ ਹੈ ਨਾ। ਪ੍ਰਚਾਰ ਹੋਇਆ ਹੀ ਤਾਂ ਹੈ ਗੁਰੂ ਨਾਨਕ ਪਾਤਸ਼ਾਹ ਦਾ। ਆਪ ਜੀ ਜੀਵਨ ਪੜ੍ਹ ਲੈਣਾ ਕਦੇ ਸਮਾਂ ਮਿਲਿਆ। ਉਹ ਜਿੱਥੇ ਗਏ, ਨਗਰ ਤੇ ਗਏ, ਜਿਸ ਨਗਰ 'ਤੇ ਗਏ, ਉਹ ਨਗਰ ਦਾ ਦਸਵੰਧ, ਉਹਦਾ ਪੈਸਾ ਗੁਰੂ ਨਾਨਕ ਪਾਤਸ਼ਾਹ ਕੋਲ ਬੇਸ਼ੁਮਾਰ ਪੈਸਾ ਹੋਏਗਾ। ਸਾਧ ਸੰਗਤ ਸੰਗਤਾਂ ਜਿਹੜੀਆਂ ਹਨ ਬੇਸ਼ੁਮਾਰ ਧਨ ਦੌਲਤ ਲੈ ਕੇ ਆਉਂਦੀਆਂ ਸਨ। ਫਿਰ ਉਹ ਗਿਆ ਕਿੱਥੇ? ਗੁਰੂ ਨਾਨਕ ਪਾਤਸ਼ਾਹ ਤਾਂ ਲੈ ਕੇ ਨਹੀਂ ਆਏ, ਉਹ ਖਾਲੀ ਗਏ ਸਨ, ਮਰਦਾਨੇ ਦੇ ਨਾਲ ਇਸੇ ਤਰ੍ਹਾਂ ਵਾਪਸ ਆਏ। ਪੁਰਾਣੇ ਸਮੇਂ ਦੇ ਵਿੱਚ ਚੋਲਿਆਂ ਨੂੰ ਜੇਬਾਂ ਨਹੀਂ ਹੁੰਦੀਆਂ ਸਨ, ਉਹਦਾ ਕਾਰਨ ਇਹੀ ਸੀ ਉਹ ਮਹਾਂਪੁਰਸ਼ ਨਾ ਪੈਸੇ ਨੂੰ ਹੱਥ ਲਾਉਂਦੇ ਸਨ ਨਾ ਕਰਦੇ ਸਨ, ਜਿੱਥੇ ਦਾ ਪੈਸਾ ਹੁੰਦਾ ਸੀ ਉੱਥੇ ਹੀ ਲਾ ਦਿੰਦੇ ਸਨ। ਪਰ ਅੱਜ ਕੱਲ੍ਹ ਦੇ ਨਾ ਸਮਝ ਲੈਣਾ ਕਿ ਚੋਲੇ ਨੂੰ ਜੇਬ ਨਹੀਂ ਹੈ ਜੀ, ਪਰ ਉਹ ਸਿੱਧਾ ਉਹਨਾਂ ਦੇ ਬੈਂਕ ਅਕਾਊਂਟਾਂ 'ਤੇ ਜਾ ਰਿਹਾ। ਉਹ ਗੱਲ ਵੱਖਰੀ ਹੈ, ਵਿਸ਼ਾ ਵੱਖਰਾ ਹੈ, ਉੱਧਰ ਨਹੀਂ ਜਾਣਾ। ਹੁਣ ਗੁਰੂ ਨਾਨਕ ਪਾਤਸ਼ਾਹ ਗਏ, ਪੈਸਾ ਕੋਈ ਵਾਪਸ ਨਾ ਲੈ ਕੇ ਆਏ, ਦਸਵੰਧ ਗਿਆ ਕਿੱਥੇ? ਇਹਦਾ ਮਤਲਬ ਜਿਸ ਨਗਰ ਵਿੱਚ, ਜਿਸ ਥਾਂ 'ਤੇ, ਜਿਸ ਜਗ੍ਹਾ 'ਤੇ ਗੁਰੂ ਨਾਨਕ ਪਾਤਸ਼ਾਹ ਗਏ, ਉਸ ਨਗਰ 'ਤੇ ਹੀ ਉਹ ਪੈਸਾ ਲਾ ਦਿੱਤਾ। ਕਿਤੇ ਖੂਹ ਬਣਾ ਦਿੱਤੇ, ਕਿਤੇ ਗਰੀਬ ਦਾ ਇਲਾਜ ਕਰਤਾ, ਕਿਸੇ ਦੇ ਧੀ ਦਾ ਵਿਆਹ ਨਹੀਂ ਉਹ ਵਿਆਹ ਕਾਰਜ ਕਰ ਦਿੱਤਾ, ਕਿਸੇ ਦਾ ਮਕਾਨ ਨਹੀਂ ਬਣ ਰਿਹਾ। ਇਹ ਵੀ ਆਇਆ ਹੈ ਜੀ, ਗੁਰੂ ਨਾਨਕ ਪਾਤਸ਼ਾਹ ਨੇ ਇੱਕ ਬੰਦੇ ਦਾ ਮਕਾਨ ਬਣਾ ਦਿੱਤਾ, ਉਹਦੀ ਝੁੱਗੀ ਨੂੰ ਲਾ ਦਿੱਤੀ ਅੱਗ। ਪਿੰਡ ਵਾਲਿਆਂ ਨੇ ਆਖਿਆ, ਭਲਿਆ ਤੂੰ ਸਾਧੂਆਂ ਦੀ ਸੰਗਤ ਕਰਦਾ, ਆਹ ਫਲ ਤੈਨੂੰ ਪ੍ਰਾਪਤ ਹੋਇਆ, ਤੇਰੀ ਝੁੱਗੀ ਵੀ ਸਾੜ ਦਿੱਤੀ ਉਸ ਬਾਬੇ ਨੇ। ਉਹਨੂੰ ਤਾਂ ਬਾਅਦ ਚ ਪਤਾ ਲੱਗਾ ਜਦੋਂ ਗੁਰੂ ਨਾਨਕ ਪਾਤਸ਼ਾਹ ਨੂੰ ਆਪਣੇ ਨਾਲ ਲੈ ਗਏ, ਮਹੀਨੇ ਦੇ ਵਿੱਚ ਉਹਦਾ ਘਰ ਪਿੱਛੋਂ ਬਣ ਬਣਾ ਦਿੱਤਾ, ਮਕਾਨ ਬਣਾ ਦਿੱਤਾ ਜੀ ਉਹਦਾ। ਜਿਹੜੇ ਘਰ ਸਾੜਿਆ ਸੀ ਉਹਦੀ ਥਾਂ ਤੇ ਮਹਿਲ ਉਸਾਰ ਦਿੱਤਾ ਗੁਰੂ ਨਾਨਕ ਪਾਤਸ਼ਾਹ ਨੇ। ਇਸ ਤਰ੍ਹਾਂ ਮਹਾਰਾਜ ਜਿਹੜਾ ਹੈ ਮਦਦ ਲੋੜਵੰਦ ਦੀ ਕਰਿਆ ਕਰਦੇ ਸਨ। ਤਾਂ ਧੜਾ ਧੜ ਸਿੱਖੀ ਦੇ ਵਿੱਚ ਦੁਨੀਆ ਆ ਰਹੀ ਸੀ। ਅੱਜ ਕੀ ਹੋ ਰਿਹਾ? ਅੱਜ ਇਹ ਕਾਰਜ ਉਹਨਾਂ ਵੀਰਾਂ ਨੇ ਸਾਂਭ ਲਿਆ ਤਾਂ ਸਾਰੇ ਜਿਹੜੇ ਹਨ ਉੱਧਰ ਜਾ ਰਹੇ ਨੇ, ਸਾਨੂੰ ਦੁੱਖ ਲੱਗ ਰਿਹਾ ਕਿਉਂਕਿ ਅਸੀਂ ਸਾਂਭਿਆ ਹੀ ਨਹੀਂ ਸਾਧ ਸੰਗਤ। ਸਾਡੇ ਨਾਲੋਂ ਫਿਰ ਕਿਹੜੇ ਚੰਗੇ ਨਿਕਲੇ ਪ੍ਰਚਾਰ ਦੇ ਵਿੱਚ? ਉਹਨਾਂ ਦੀਆਂ ਪੜ੍ਹਾਈਆਂ ਵਧੀਆ ਨੇ, ਇਹ 'ਚ ਕੋਈ ਸ਼ੱਕ ਨਹੀਂ ਸਰ। ਸਕੂਲ ਉਹਨਾਂ ਦੇ ਵਧੀਆ ਨੇ, ਇਹ 'ਚ ਕੋਈ ਸ਼ੱਕ ਨਹੀਂ। ਬੱਚੇ ਜ਼ਿਆਦਾਤਰ ਉਹਨਾਂ ਸਕੂਲਾਂ 'ਚ ਪੜ੍ਹਦੇ ਨੇ ਨਾ। ਤਾਂ ਉਹ ਬਚਪਨ ਦੇ ਵਿੱਚ ਜਦੋਂ ਸਕੂਲ ਦੇ ਵਿੱਚ ਬੱਚਾ ਲੱਗਦਾ ਹੈ, ਉਦੋਂ ਤੋਂ ਆਪਣਾ ਲਿਟਰੇਚਰ ਵੰਡਣਾ ਸ਼ੁਰੂ ਕਰ ਦਿੰਦੇ ਨੇ ਫਰੀ। ਸਾਡੇ ਨਿਤਨੇਮ ਦੇ ਗੁਟਕੇ ਨੇ ਉਹ ਸਾਨੂੰ ਪੈਸਾ ਨਾਲ ਖਰੀਦਣੇ ਪੈ ਰਹੇ ਨੇ। ਉਹ ਆਪਣਾ ਧਾਰਮਿਕ ਲਿਟਰੇਚਰ ਫਰੀ ਵੰਡਦੇ ਨੇ ਸਕੂਲਾਂ 'ਤੇ। ਸਾਧ ਨੂੰ ਦਾਸ ਨੂੰ ਯਾਦ ਹੈ ਕਿਉਂਕਿ ਦਾਸ ਵੀ ਛੋਟਾ ਹੁੰਦਾ ਦੇਖਦਾ ਸੀ। ਉਹਨਾਂ ਨੇ ਕਾਰਡ ਦੇ ਦੇਣੇ, ਕਦੀ ਕੁਛ ਦੇ ਦੇਣਾ, ਅਸੀਂ ਘਰ ਲੈ ਆਉਣਾ। ਜੇ ਸਾਡੇ ਇੱਦਾਂ ਦੇ ਜਾਗ ਜਾਣ ਸਕੂਲਾਂ ਦੇ ਵਿੱਚ, ਪ੍ਰਾਇਮਰੀ ਸਕੂਲਾਂ ਦੇ ਵਿੱਚ, ਹੋਰ ਸਕੂਲਾਂ ਵਿੱਚ ਜਾਣ, ਕਿਤੇ ਨਿਤਨੇਮ ਦੇ, ਕਿਤੇ ਸ਼ਬਦਾਂ ਦੇ ਅਰਥ ਵਾਲੇ ਗੁਟਕੇ ਛੋਟੇ ਛੋਟੇ ਉਹ ਗੁਰੂ ਘਰਾਂ ਵਿੱਚ ਜਾ ਕੇ ਦਿੱਤੇ ਜਾਣ। ਅੱਜ ਕੰਘਾ ਜਿਹੜਾ ਹੈ ਪੰਜ ਰੁਪਏ ਦਾ ਲੱਕੜੀ ਦਾ ਕੰਘਾ, ਦਸ ਰੁਪਏ ਦਾ ਕੰਘਾ ਸਾਨੂੰ ਖਰੀਦਣਾ ਪੈ ਰਿਹਾ, ਸਾਨੂੰ ਕਕਾਰ ਵੀ ਨਾ ਮਿਲ ਰਹੇ। ਫਿਰ ਅਸੀਂ ਕਿਹੜੀ ਆਸ ਰੱਖ ਕੇ ਬੈਠੇ ਹਾਂ ਜੀ ਸਿੱਖ ਬਣਨਗੇ?
ਉਹਨਾਂ ਦਾ ਲਿਟਰੇਚਰ ਫਰੀ, ਉਹਨਾਂ ਦਾ ਧਾਰਮਿਕ ਲਿਟਰੇਚਰ ਫਰੀ, ਕਿ ਇੱਧਰ ਨੂੰ ਜੁੜਨ ਤਾਂ ਸਹੀ। ਉਹਨਾਂ ਦੀਆਂ ਪੜ੍ਹਾਈਆਂ ਵਧੀਆ, ਉਹਨਾਂ ਦੇ ਹੋਸਪਿਟਲ ਵੀ ਵਧੀਆ ਨੇ, ਪਰ ਅਸੀਂ ਇਹ ਕੀਤਾ ਹੀ ਨਹੀਂ। ਇਹ ਤਾਂ ਗੁਰੂ ਪਾਤਸ਼ਾਹ ਦੇ ਵੇਲੇ ਹੋਇਆ ਇਸ ਤਰ੍ਹਾਂ। ਮਹਾਰਾਜ ਨੇ ਹਰੇਕ ਦੀ ਮਦਦ ਕੀਤੀ, ਲੋੜਵੰਦ ਦੀ ਮਦਦ ਕੀਤੀ। ਫਿਰ ਨਿਰਾ ਇੱਧਰਲੇ ਪਾਸੇ ਨਹੀਂ, ਪੜ੍ਹਾਈਆਂ ਵਾਲੇ ਪਾਸੇ ਨਹੀਂ, ਘਰਾਂ ਵਾਲੇ ਪਾਸੇ ਨਹੀਂ, ਧੀਆਂ ਦੇ ਵਿਆਹ ਕਾਰਜ ਨਹੀਂ ਕਰਾਏ। ਸੱਤਵੇਂ ਪਾਤਸ਼ਾਹ ਦਾ ਗੁਰੂ ਹਰਰਾਏ ਸਾਹਿਬ ਦਾ ਦਵਾਖਾਨਾ ਸਭ ਤੋਂ ਮਸ਼ਹੂਰ ਸੀ ਪੂਰੇ ਭਾਰਤ ਦੇ ਵਿੱਚ, ਪੂਰੇ ਭਾਰਤ ਦੇ ਵਿੱਚ, ਇੰਡੀਆ ਦੇ ਵਿੱਚ ਗੁਰੂ ਹਰਰਾਏ ਸਾਹਿਬ ਦਾ ਪੰਜਾਬ ਦੀ ਧਰਤੀ ਤੇ, ਜਿੱਥੋਂ ਦਵਾਈ ਲੈ ਕੇ ਜਾਂਦੇ ਸਨ। ਔਰੰਗਜ਼ੇਬ ਦੇ ਭਰਾ ਬਿਮਾਰ ਹੋਇਆ, ਦਵਾਈ ਇੱਥੋਂ ਲੈ ਗਿਆ ਛੇਵੇਂ ਪਾਤ ਸੱਤਵੇਂ ਪਾਤਸ਼ਾਹ ਦੇ ਕੋਲ, ਉਹਨਾਂ ਦੇ ਦਵਾਖਾਨੇ ਤੋਂ, ਤਾਂ ਉਹਨੇ ਸ਼ੁਕਰਾਨਾ ਕੀਤਾ। ਤਾਂ ਧੜਾ ਧੜ ਲੋਕੀ ਸਿੱਖੀ ਵਿੱਚ ਆ ਰਹੇ ਸਨ। ਅੱਜ ਦੂਰ ਹੋ ਰਹੇ ਨੇ ਕਿਤੇ ਨਾ ਕਿਤੇ ਸਾਧ ਸੰਗਤ ਵਿੱਚ ਕਸੂਰ ਸਾਡਾ, ਅਸੀਂ ਉਹਨਾਂ ਨੂੰ ਸਾਂਭਿਆ ਹੀ ਨਾ। ਸਮਾਜ ਆਖਦੇ ਹਨ, ਜਦੋਂ ਤੂੰ ਭਾਈ ਇੱਦਾਂ ਦੇ ਵਿਚਾਰ ਲੈ ਕੇ ਤੁਰੇਂਗਾ, ਸਾਰਿਆਂ ਦੇ ਵਿੱਚ ਤੈਨੂੰ ਰੱਬ ਦਿਖੇਗਾ। ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਨੇ ਕਿਹਾ ਸੀ ਨਾ, ਬੰਦਾ ਬਹਾਦਰ, ਸਾਰਿਆਂ ਦੇ ਵਿੱਚ ਤੂੰ ਰੱਬ ਨੂੰ ਦੇਖਣਾ ਚਾਹੁੰਦਾ ਨਾ, ਤਾਂ ਆਖਦੇ ਨੇ ਉਹਨਾਂ ਦੱਬੇ ਕੁਲਚਿਆਂ ਦੀ ਮਦਦ ਕਰ। ਪੰਜਾਬ ਦੀ ਧਰਤੀ ਤੇ ਜਾ, ਜਿੱਥੇ ਜ਼ੁਲਮ ਹੋ ਰਿਹਾ, ਤਲਵਾਰ ਹੱਥ 'ਤੇ ਫੜ ਤਾਂ ਪਾਪੀਆਂ ਦਾ ਨਾਸ਼ ਕਰ। ਉਹਨਾਂ ਦੇ ਪਿੱਛੇ ਬੈਠਾ ਹੋਇਆ ਰੱਬ ਖੁਦਾ ਤੇਰੀ ਉਡੀਕ ਕਰ ਰਿਹਾ। ਬੰਦਾ ਬਹਾਦਰ, ਕਿ ਸਾਰਿਆਂ ਦੇ ਵਿੱਚ ਤਾਂ ਰੱਬ ਹੈ ਭਾਈ, ਕਿਸੇ ਨਾਲ ਨਫ਼ਰਤ ਨਾ ਕਰੀ। ਮਹਾਰਾਜ ਕਹਿੰਦੇ ਜਦੋਂ ਇੱਦਾਂ ਦੀ ਵਿਚਾਰ ਲੈ ਕੇ ਤੁਰੇਂਗਾ, ਰਬ ਰਿਹਾ ਸਰਵਤਰ ਮੈਂ ਮਨ ਸਦਾ ਧਿਆਈ, ਐ ਮਨ ਤੂੰ ਉਸ ਪਰਮਾਤਮਾ ਨੂੰ ਸਦਾ ਧਿਆਉਣਾ ਕਰ।